ਹਾਂਜੀ ਬਾਬਾ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਦਾਸ ਜਥੇਦਾਰ ਸੁਖਦੇਵ ਸਿੰਘ ਲੋਪੋ।
ਅੱਜ ਆਪਾਂ ਜਗਰਾਉਂ ਗੁਰੂ ਘਰ ਦੇ ਵਿੱਚ ਇਕੱਤਰ ਹੋਏ ਆ ਜੀ, ਲਾਮਬੰਦ ਹੋਏ ਆ, ਕਿਸ ਮਸਲੇ ਤੇ ਹੋਏ ਆ ਜੀ?
ਇਹ ਜੀ ਜਿਹੜਾ ਨਾਨਕਸਰ ਦਾ ਹੈਗਾ ਹੈ, ਵਿਵਾਦ ਚੱਲ ਰਿਹਾ ਹੈ ਕਾਫੀ ਦਿਨਾਂ ਤੋਂ ਲੈ ਕਰਕੇ, ਕਿਉਂਕਿ ਬਹੁਤ ਸਾਰੇ ਜਿਹੜੇ ਮਸਲੇ ਆ ਉਹ ਨਾਨਕਸਰ ਦੇ ਵਿੱਚੋਂ ਉੱਠੇ ਆ।
ਜੀ। ਜੀ।
ਤੇ ਕਈਆਂ ਤੇ ਕਾਰਵਾਈ ਵੀ ਹੋ ਚੁੱਕੀ ਆ ਤੇ ਕਈ ਹਜੇ ਮਸਲੇ ਜਿਹੜੇ ਨੇ ਉਹ ਚੱਲ ਰਹੇ ਨੇ।
ਜੀ।
ਤੇ ਉਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਇੱਥੇ ਦਲ ਪੰਥ ਦੇ ਛਾਉਣੇ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਪਹੁੰਚੇ ਨੇ ਦਾਸ ਕੋਲੇ ਵਿਚਾਰ ਵਟਾਂਦਰਾ ਕਰਨ ਵਾਸਤੇ ਵੀ ਅੱਗੇ ਜਿਹੜਾ ਇਹ ਸਾਨੂੰ ਕੀ ਕਰਨਾ ਚਾਹੀਦਾ ਹੈ ਜਾਂ ਅਸੀਂ ਕਿਸ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਨੂੰ ਅਸੀਂ ਰੋਕ ਸਕਦੇ ਹਾਂ।
ਜੀ। ਜੀ। ਜੀ।
ਕਿਉਂਕਿ ਜਿਹੜਾ ਨਾਨਕਸਰ ਸਥਾਨ ਆ ਨਾ, ਉਹ ਭਗਤੀ ਦਾ ਘਰ ਮੰਨਿਆ ਜਾਂਦਾ ਨਾਨਕਸਰ ਨੂੰ।
ਜੀ।
ਬਹੁਤ ਸਾਰੇ ਇੱਥੇ ਤਕਰੀਬਨ ਲੱਖਾਂ ਨਹੀਂ ਕਰੋੜਾਂ ਹੀ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ।
ਜੀ ਬਾਬਾ।
ਦੇਸਾਂ ਵਿਦੇਸਾਂ ਦੇ ਵਿੱਚੋਂ ਬਹੁਤ ਸੰਗਤ ਆਉਂਦੀ ਆ, ਆਉਂਦੇ ਜਾਂਦੇ ਨੇ। ਤੇ ਪਹਿਲਾਂ ਜਿਹੜੀਆਂ ਕਾਰਵਾਈਆਂ ਹੋਈਆਂ ਨੇ, ਸਾਹਮਣੇ ਆਈਆਂ ਨੇ, ਉਹ ਸੇਵਾਦਾਰਾਂ ਦੀਆਂ ਨੇ।
ਜੀ।
ਪਰ ਹੁਣ ਜਿਹੜੀ ਚੱਲ ਰਹੀ ਆ ਉਹ ਇੱਕ ਇਸ ਸਥਾਨ ਦਾ ਜਿਹੜਾ ਮੌਜੂਦਾ ਮੁਖੀ ਕਹਿ ਲਈਏ ਆਪਾਂ, ਤੇ ਉਹਦਾ ਮਸਲਾ ਜਿਹੜਾ ਉੱਠਿਆ ਹੋਇਆ ਹੈ।
ਜੀ। ਜੀ।
ਕਿਉਂਕਿ ਜੇ ਕੋਈ ਸੇਵਾਦਾਰ ਗਲਤੀ ਕਰਦਾ ਹੈ ਤਾਂ ਉਹਨੂੰ ਅਸੀਂ ਛਿੱਤਰ ਮਾਰ ਕੇ ਸਮਝਾ ਲੈਂਦੇ ਹਾਂ ਜਾਂ ਉਹਨੂੰ ਅਸੀਂ ਭਜਾ ਦਿੰਦੇ ਹਾਂ, ਕੁਛ ਵੀ ਕਰ ਸਕਦੇ ਹਾਂ।
ਜੀ।
ਜੇਕਰ ਜਿਹੜੇ ਸੰਸਥਾਵਾਂ ਦੇ ਜਿਹੜੇ ਮੌਜੂਦਾ ਮੁਖੀ ਬੈਠੇ ਨੇ, ਜੇਕਰ ਉਹ ਇਹੋ ਜਿਹੇ ਕੋਈ ਕਰਮ ਕਰਨਗੇ ਜਾਂ ਗਲਤੀਆਂ ਕਰਨਗੇ ਤਾਂ ਫਿਰ ਤਾਂ ਜਿਹੜਾ ਆਵਿਆ ਹੀ ਉੱਤੇ ਆਉਣਾ ਹੈ ਨਾ।
ਜੀ। ਜੀ।
ਤੇ ਉਹਨੂੰ ਉਸ ਮਸਲੇ ਦੇ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਅਸੀਂ ਵਿਚਾਰ ਵਟਾਂਦਰਾ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਤਰੀਕੇ ਦੇ ਨਾਲ ਇਸ ਚੀਜ਼ ਨੂੰ ਰੋਕਿਆ ਜਾ ਸਕਦਾ ਹੈ।
ਜੀ।
ਤੇ ਇੱਕ ਆਪਣਾ ਬਾਬਾ ਜੀ ਦੀ ਜਿਹੜਾ ਲੱਖਾ ਸਿੰਘ ਹੈ, ਉਹਨਾਂ ਦੀ ਵੀਡੀਓ ਵੀ ਇੱਕ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹ ਆਪਣਾ ਟਰੈਕ ਸੂਟ ਪਾਇਆ ਹੋਇਆ ਤੇ ਉਹਨਾਂ ਦਾ ਉਹ ਅਰਦਾਸ ਕਰ ਰਹੇ ਨੇ ਤੇ ਜਰਾਬਾਂ ਵੀ ਪਾਈਆਂ ਹੋਈਆਂ ਨੇ, ਕਿਉਂਕਿ ਇਹ ਮੰਨਿਆ ਜਾਂਦਾ ਵੀ ਨਾਨਕਸਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਮਰਯਾਦਾ ਜਿਹੜੀ ਵੀ ਉਹ ਬਹੁਤ ਜ਼ਿਆਦਾ ਮਰਯਾਦਾ ਰੱਖੀ ਜਾਂਦੀ ਆ।
ਜੀ। ਜੀ। ਜੀ।
ਤੇ ਵੀ ਸੇਵਾ ਸੰਭਾਲ ਜਿਹੜੀ ਮਰਯਾਦਾ ਅਲਮਾਰੀਆਂ ਦੇ ਵਿੱਚੋਂ ਬਾਹਰ ਕੱਢਣੇ ਗੁਰੂ ਸਾਹਿਬ ਵੀ ਉਹ ਇੱਕ ਨਾਨਕਸਰ ਤੋਂ ਚੱਲੀ ਸੀ ਮਰਯਾਦਾ ਜਿਹੜੀ।
ਜੀ।
ਪਰ ਅੱਜ ਜਿਹੜੀ ਉਹ ਵੀਡੀਓ ਸਾਹਮਣੇ ਆਈ ਆ, ਉਹਦੇ ਵਿੱਚ ਬਾਬਾ ਲੱਖਾ ਸਿੰਘ ਆ, ਉਹਨਾਂ ਦੇ ਜਰਾਬਾਂ ਵੀ ਪਾਈਆਂ ਹੋਈਆਂ ਨੇ ਤੇ ਉਹ ਟਰੈਕ ਸੂਟ ਦੇ ਵਿੱਚ ਇੱਕ ਅਰਦਾਸ ਕਰ ਰਹੇ ਨੇ।
ਜੀ।
ਤੇ ਇਹ ਜਿਹੜੀ ਘਟਨਾਵਾਂ ਨੇ, ਜੇ ਅਸੀਂ ਆਪ ਜਰਾਬਾਂ ਪਾ ਕੇ ਜਾਂ ਅਸੀਂ ਗੁਰਮਤਿ ਦੇ ਅਨੁਕੂਲ ਨਾ ਚੱਲਾਂਗੇ, ਗੁਰੂ ਤਾਬਿਆ ਦੇ ਵਿੱਚ ਜਾਵਾਂਗੇ, ਤਾਂ ਅਸੀਂ ਸੰਗਤ ਨੂੰ ਕਿਸ ਤਰ੍ਹਾਂ ਰੋਕਾਂਗੇ?
ਜੀ, ਬਿਲਕੁਲ।
ਕਿਉਂਕਿ ਲੋਕਾਂ ਨੂੰ ਤਾਂ ਅਸੀਂ ਉਪਦੇਸ਼ ਦਿੰਦੇ ਹਾਂ ਵੀ ਭਾਈ ਅੰਦਰ ਜੋੜੇ ਪਾ ਕੇ ਨਹੀਂ ਜਾਣਾ, ਕੈਪਰੀ ਪਾ ਕੇ ਨਹੀਂ ਜਾਣਾ ਜਾਂ ਇਸ ਤਰ੍ਹਾਂ ਨਹੀਂ ਜਾਣਾਗਾ, ਤੇ ਸਾਨੂੰ ਜਰਾਬਾਂ ਪਾ ਕੇ ਬਾਹਰ ਲਾ ਕੇ ਜਾਣੀ ਚਾਹੀਦੀ। ਆਪ ਅਸੀਂ ਜਰਾਬਾਂ ਪਾ ਕੇ ਜਾਂ ਗੁਰਮਤਿ ਦੇ ਉਲਟ ਜਿਹੜੇ ਅਸੀਂ ਕੰਮ ਕਰਦੇ ਹਾਂ, ਆਪ ਅਸੀਂ ਕਰ ਰਹੇ ਹਾਂ ਤੇ ਦੂਜੇ ਨੂੰ ਅਸੀਂ ਉਪਦੇਸ਼ ਦਿੰਦੇ ਹਾਂ।
ਜੀ।
ਕਿਉਂਕਿ ਇੱਥੇ ਕਬੀਰ ਸਾਹਿਬ ਜੀ ਨੇ ਕਿਹਾ, ਕਹਿੰਦੇ ਗੁਰੂ ਸਾਹਿਬ ਕਹਿੰਦੇ ਨੇ ਕਿ ਅਵਰ ਉਪਦੇਸ਼ ਆਪ ਨਾ ਕਰੇ, ਹਨਾ, ਆਪ ਤੇ ਜਾਪਤ ਜਨਮੈ ਮਰੇ।
ਜੀ।
ਵੀ ਅਸੀਂ ਲੋਕਾਂ ਨੂੰ ਤਾਂ ਉਪਦੇਸ਼ ਦਿੰਦੇ ਹਾਂ ਤੇ ਆਪ ਅਸੀਂ ਉਹਨਾਂ ਚੀਜ਼ਾਂ ਤੇ ਪਹਿਰਾ ਨਹੀਂ ਦਿੰਦੇ।
ਜੀ।
ਲੋੜ ਹੈ ਸਾਨੂੰ ਆਪ ਪਹਿਰਾ ਦੇਣ ਦੀ। ਬਾਕੀ ਅਸੀਂ ਭਰਾਤਰੀ ਜਥੇਬੰਦੀਆਂ ਦੇ ਨਾਲ ਜਿਹੜਾ ਹੋਰ ਵੀ ਅੱਗੇ ਅਸੀਂ ਇੱਕ ਵੱਡੀ ਮੀਟਿੰਗ ਰੱਖਾਂਗੇ, ਗੁਰਮਤਿ ਵਿਚਾਰਾਂ ਕਰਾਂਗੇ।
ਜੀ।
ਅੱਜ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਆਗੂ ਨੇ ਉਹ ਮੇਰੇ ਕੋਲੇ ਪਹੁੰਚੇ ਨੇ ਤੇ ਆਪੋ ਆਪਣੀਆਂ ਜਥੇਬੰਦੀਆਂ ਉਹ ਨਾਲ ਨਾਲ ਦੱਸੀ ਜਾਣਗੇ, ਜਿਵੇਂ ਤੁਸੀਂ ਵਿਊ ਲਾਓਗੇ।
ਜੀ।
ਤੇ ਅਸੀਂ ਵਿਚਾਰ ਵਟਾਂਦਰਾ ਕਰਦੇ ਸੀ, ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਸੰਗਤ ਵੀ ਇਹਨਾਂ ਚੀਜ਼ਾਂ ਤੋਂ ਜਿਹੜੀ ਆ ਉਹ ਸੁਚੇਤ ਹੋਵੇ, ਵੀ ਐਵੇਂ ਅੰਨ੍ਹੀ ਸ਼ਰਧਾ ਨਾ ਰੱਖਿਆ ਕਰੋ, ਹਨਾ, ਵੀ ਝੱਟ ਦੇਣੇ ਤੁਸੀਂ ਕਿਸੇ ਵੀ ਚੀਜ਼ ਨੂੰ ਨਾ ਲੈ ਕੇ ਬਹਿ ਜਾਇਆ ਕਰੋ, ਵੀ ਸੰਗਤ ਜਿਹੜੀ ਆ ਉਹ ਸੁਚੇਤ ਹੋਵੇ, ਸੰਗਤ ਜਾਗਰਤ ਹੋਵੇ, ਕਿਉਂਕਿ ਸਾਡੇ ਕੋਲੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੇ ਜਗਤ ਦੇ ਬਾਲੀ ਹੈ, ਤੇ ਗੁਰੂ ਨਾਨਕ ਸਾਹਿਬ ਜੀ ਤੋਂ ਸਾਨੂੰ ਕੀ ਨਹੀਂ ਮਿਲ ਸਕਦਾ ਗਾ। ਤੁਸੀਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਜਾ ਕੇ ਅਰਦਾਸ ਬੇਨਤੀ ਤਾਂ ਕਰੋ, ਹਨਾ। ਅਸੀਂ ਆਪਣੀ ਭਾਵਨਾ ਤਾਂ ਗੁਰੂ ਨਾਨਕ ਸਾਹਿਬ ਦੇ ਪ੍ਰਤੀ ਬਣਾਓ ਵੀ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਸਾਨੂੰ ਕੀ ਨਹੀਂ ਮਿਲਦਾ, ਕੀ ਨਹੀਂ ਮਿਲਦਾ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚੋਂ। ਕੀ ਲੋੜ ਆ ਸਾਨੂੰ ਉਹਨਾਂ ਲੋਕਾਂ ਦੇ ਮਗਰ ਲੱਗਣ ਦੀ, ਤੇ ਕਿਉਂ ਅਸੀਂ ਬਾਹੋ ਦਾਹੀ ਅਸੀਂ ਭੱਜੇ ਤੁਰੇ ਫਿਰਦੇ ਹਾਂ, ਵਹਿਮਾਂ ਭਰਮਾਂ ਕਰਮ ਕਾਂਡਾਂ ਦੇ ਵਿੱਚ ਪੈ ਕੇ ਤੁਰੇ ਫਿਰਦੇ ਹਾਂ, ਹਨਾ। ਬੜੇ ਹੈਰਾਨੀ ਦੀ ਗੱਲ ਤਾਂ ਉਦੋਂ ਹੁੰਦੀ ਆ, ਅੱਗੇ ਹੁੰਦਾ ਸੀਗਾ ਵੀ ਜਿਹੜੇ ਅਨਪੜ੍ਹ ਲੋਕ ਨੇ ਉਹ ਕਰਮ ਕਾਂਡਾਂ ਦੇ ਵਿੱਚ ਪੈਂਦੇ ਆ, ਵਹਿਮਾਂ ਭਰਮਾਂ ਦੇ। ਹੁਣ ਹੈਰਾਨੀ ਦੀ ਗੱਲ ਤਾਂ ਇਹ ਹੁੰਦੀ ਆ ਵੀ ਜਿਹੜੇ ਪੜ੍ਹੇ ਲਿਖੇ ਲੋਕ ਨੇ ਨਾ, ਜਿਨ੍ਹਾਂ ਨੇ PhDਆਂ ਕੀਤੀਆਂ ਨੇ, ਵੱਡੇ ਵੱਡੇ ਅਫਸਰ ਲੋਕ ਨੇ, ਉਹ ਲੋਕ ਅੰਧ ਵਿਸ਼ਵਾਸੀਆਂ ਦੇ ਵਿੱਚ ਫਸੇ ਹੋਏ ਨੇ। ਤੇ ਫਿਰ ਉੱਥੇ ਜਦੋਂ ਕੋਈ ਮਸਲਾ ਬਣਦਾ, ਕੋਈ ਕਰਮ ਕਾਂਡ ਹੁੰਦੇ ਆ, ਕੋਈ ਕਰਮ ਹੁੰਦੇ ਆ, ਫਿਰ ਉੱਥੇ ਕਟਹਿਰੇ ਦੇ ਵਿੱਚ ਇਹ ਲੋਕ ਵੀ ਨਾਲ ਖੜ੍ਹੇ ਹੁੰਦੇ ਆ, ਕਿਉਂਕਿ ਇਹ ਲੋਕ ਸਹਿਯੋਗ ਕਰਦੇ ਆ।
ਜੀ ਬਾਬਾ ਜੀ।
ਹਾਂਜੀ।
ਤੇ ਇੱਕ ਬਾਬਾ ਜੀ, ਜਿਹੜੀ ਹੁਣ ਬਾਬਾ ਲੱਖੇ ਨੂੰ ਆਪਾਂ ਕਹੀਏ ਵੀ ਉਹਨਾਂ ਨੇ ਉਲੰਘਣਾ ਕੀਤੀ ਆ, ਗੁਰੂ ਮਰਿਆਦਾ ਨੂੰ ਤੋੜਿਆ, ਉਹਦੇ ਤੇ ਆਪਣੀ ਜਥੇਬੰਦੀ ਵੱਲੋਂ ਕੋਈ ਕਾਨੂੰਨੀ ਕਾਰਵਾਈ ਲਈ ਉਪਰਾਲਾ ਕੀਤਾ ਗਿਆ ਜੀ?
ਉਹ ਅਸੀਂ ਸਾਰੇ ਜਣੇ ਬੈਠ ਕੇ ਗੁਰਮਤਾ ਕਰਦੇ ਹਾਂ।
ਜੀ।
ਤੇ ਜੋ ਵੀ ਹੋਇਆ ਤੇ ਉਹ ਅਸੀਂ ਕਰਾਂਗੇ।
ਠੀਕ ਹੈ। ਹਾਂਜੀ ਵਾਹਿਗੁਰੂ ਜੀ, ਕੀ ਨਾਂ ਜੀ ਆਪਣਾ ਜੀ?
ਖਾਲਸਾ ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਹੈ ਮੋਹਨ ਸਿੰਘ ਬੰਸੀਪੁਰਾ।
ਜੀ ਬਾਈ ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦਾ ਮੈਂ ਜਥੇਦਾਰ ਹਾਂ।
ਜੀ।
ਹਾਂਜੀ, ਗੱਲ ਤਾਂ ਇਹ ਆ ਵੀ ਨਾਨਕਸਰ ਜਿਹੜਾ ਅਸੀਂ ਸਿਸਟਮ ਸੀ ਨਾਨਕਸਰ ਦਾ, ਉਹ ਅੱਜ ਤੋਂ ਕੁਝ ਸਾਲ ਪਹਿਲਾਂ ਹੋਰ ਸੀ। ਜੀ। ਲੋਕਾਂ ਦੀ ਸ਼ਰਧਾ ਭਾਵਨਾ ਸੀਗੀ, ਪਰ ਹੁਣ ਇੱਥੇ ਲੁੱਚ ਪੋਚ ਚੱਲ ਰਿਹਾ। ਜੀ। ਇੱਥੇ ਕਿਹੜਾ ਸਾਧ ਆ ਜਿਹੜਾ ਨਹੀਂ ਬਚਿਆ? ਕੋਈ ਦੱਸਿਓ ਤਾਂ ਸਹੀ, ਕਿਹੜਾ ਸਾਧ ਦਾ ਨਾਂ ਤਾਂ ਲਓ ਜਿਹੜਾ 100% ਸਾਫ਼ ਹੋਵੇ। ਲੱਖਾ ਲਾ ਲਓ, ਲੱਖੇ ਤੇ ਵੀ ਹੋ ਗਿਆ, ਦੂਜਿਆਂ ਦੋ ਤੇ ਹੋਰ ਹੋ ਗਿਆ। ਇੱਥੇ ਤਾਂ ਸਾਰੀ ਪਖੰਡਬਾਜ਼ ਚੱਲਦਾ ਹੈ। ਕਸੂਰ ਸਾਡੇ ਲੋਕਾਂ ਦਾ।
ਜੀ, ਬਿਲਕੁਲ।
ਜੇ ਅਸੀਂ ਲੋਕ ਨਾ ਜਾਈਏ ਉੱਥੇ, ਇਹੋ ਜਿਹੀਆਂ ਗੱਲਾਂ ਹੀ ਨਾ ਹੋਣ। ਲੋਕ, ਅਸੀਂ ਆਪਣੀਆਂ ਕੁੜੀਆਂ ਨੂੰ, ਆਪਣੀਆਂ ਬੁੜੀਆਂ ਨੂੰ, ਆਪਣੇ ਘਰ ਵਾਲੀਆਂ ਨੂੰ ਲੈ ਲੈ ਕੇ ਜਾਂਦੇ ਹਾਂ, ਸਰੇਆਮ ਪੇਸ਼ ਕਰਦੇ ਹਾਂ।
ਜੀ, ਜੀ, ਜੀ।
ਇਸ ਕਰਕੇ ਮੈਂ ਤਾਂ ਇਹ ਕਹੂੰਗਾ ਵੀ ਇਹ ਜਿਹੜਾ ਹੈਗਾ ਬਲਾਤਕਾਰੀ ਟ੍ਰੇਨਿੰਗ ਸੈਂਟਰ ਆ।
ਜੀ।
ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਵੀ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਕਿੰਨੇ ਬੱਚਿਆਂ ਦੇ ਨਾਲ ਬਲਾਤਕਾਰ ਹੋਇਆ।
ਜੀ।
ਉਹਨਾਂ ਦੇ ਮਾਂ ਪਿਓ ਵੀ ਤਕਰੀਬਨ ਹਜੇ ਚੁੱਪਚਾਪ ਹੈਗੇ, ਕੁਛ ਥੋੜ੍ਹੇ ਬਹੁਤੇ ਬੋਲੇ ਆ। ਬਾਕੀ ਜਿਹੜੇ ਕੋਈ ਹੋਰ ਕੇਸ ਹੈਗੇ ਆ, ਜਿਵੇਂ ਕੋਈ ਕੁੜੀਆਂ ਲੱਭ ਹੀ ਨਹੀਂ ਰਹੀਆਂ, ਉਹਨਾਂ ਨੂੰ ਮਾਰ ਕੇ ਸੁੱਟ ਦਿੱਤਾ ਇਹਨਾਂ ਨੇ।
ਜੀ।
ਹੋਰ ਇਹਤੋਂ ਕੀ ਕਹਿ ਸਕਦੇ ਆ?
ਜੀ, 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 ਬਿਲਕੁਲ। ਇੱਕ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਜਿਹੜੀ ਹੁਣ ਲੱਖੇ ਬਾਬੇ ਦੀ ਇੱਕ ਵੀਡੀਓ ਆਈ ਹੈ ਜੀ, ਜਨਤਕ ਅੱਜ ਕਰਨੀ ਆ ਆਪਾਂ।
ਹਾਂਜੀ।
ਜਿਸ ਦੇ ਸੰਬੰਧ ਦੇ ਵਿੱਚ ਅੱਜ ਆਪਾਂ ਲਾਮਬੰਦ ਹੋਏ ਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਜੀ?
ਉਹ ਤਾਂ ਲੋਪੋ ਸਾਹਿਬ ਨੇ ਸਾਰਾ ਦੱਸਤਾ ਹੈ। ਇਹਦੇ ਸੰਬੰਧ ਵਿੱਚ ਇੱਥੇ ਬੜਾ ਵੱਡਾ ਇਕੱਠ ਰੱਖਿਆ ਜਾਊਗਾ।
ਜੀ।
ਲੋਕਾਂ ਦੀ ਰਾਏ ਲਈ ਜਾਊਗੀ ਕੀ ਪ੍ਰੋਗਰਾਮ ਹੋਣਾ ਚਾਹੀਦਾ।
ਜੀ।
ਮੈਂ ਤਾਂ ਇਹ ਦਊਂਗਾ ਵੀ ਇਹ ਠਾਠ ਜਿਹੜੀ ਹੈ ਨਾ, ਠਾਠ ਹੁੰਦਾ ਠਾਠ ਬਾਠ ਨਾਲ ਰਹਿਣਾ।
ਜੀ।
ਇਹਨਾਂ ਨੇ ਇੱਥੇ ਮੇਰੇ ਤਾਂ ਇਹ ਰਾਏ ਆ ਵੀ ਇੱਥੇ ਗੁਰਦੁਆਰਾ ਬਣਾਇਆ ਜਾਵੇ, ਨਿਸ਼ਾਨ ਸਾਹਿਬ ਚੜ੍ਹਾ ਦਿੱਤਾ ਜਾਵੇ, ਫੇਰ ਹੀ ਲੋਕਾਂ ਦੀਆਂ ਭਾਵਨਾ ਸਹੀ ਹੋਣਗੀਆਂ, ਨਹੀਂ ਤਾਂ ਸਹੀ ਹੋਣ ਦਾ ਅਜੇ ਤੱਕ ਕੋਈ ਮਤਲਬ ਨਹੀਂ ਹੈ। ਪੁਲਿਸ ਮਿਲੀ ਹੋਈ ਹੈ।
ਪੁਲਿਸ ਕੁਛ ਨਹੀਂ ਕਰ ਰਹੀ, ਪੁਲਿਸ ਨੂੰ ਦੀਂਹਦਾ ਨਹੀਂ ਇੱਥੇ ਕੀ ਕੁਝ ਹੋ ਰਿਹਾ। ਪੁਲਿਸ ਜੇ ਕੋਈ ਮਾੜਾ ਜਿਹਾ ਕੋਈ 751 ਹੋਵੇ, ਉਹਦੇ ਤਾਂ ਕਰਦੀਆਂ ਕੰਧਾਂ ਟੱਪ ਕੇ। ਮੈਨੂੰ ਇੱਕ ਦੋ ਵਾਰੀ 751 'ਚ ਫੜਿਆ, ਮੇਰੇ ਤੇ ਕੇਸ ਹੀ ਕੋਈ ਨਹੀਂ ਸੀ।
ਜੀ ਬਿਲਕੁਲ।
ਕੰਧਾਂ ਟੱਪ ਕੇ ਮੈਂ 14 ਦਿਨ ਪਹਿਲਾਂ ਕੱਟ ਕੇ ਆਇਆ, ਫਿਰ 54 ਦਿਨ ਕੱਟ ਕੇ ਆਇਆ। ਇੱਥੇ ਕੋਈ ਸੁਣਵਾਈ ਨਹੀਂ ਹੈ। ਇਹ ਜੰਗਲ ਰਾਜ ਬਣ ਗਿਆ, ਇੱਥੇ ਮੁਗਲਾਂ ਦਾ ਰਾਜ ਹੈ, ਹੁਣ ਰਾਜ ਹੈ ਨਹੀਂ ਗਾ। ਇਹ ਜਿਹੜੇ ਵੱਡੇ ਵੱਡੇ ਅਫਸਰ ਆ, ਸਭ ਮਿਲੇ ਹੋਏ ਆ।
ਜੀ ਬਾਈ।
ਇੱਥੇ ਕੋਈ ਸੱਚਾਈ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਨਾ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਖਾੜਾ ਵਾ, ਮੈਂ ਪ੍ਰਧਾਨ ਸਮੁੱਚੇ ਪੰਜਾਬ ਜਥੇਬੰਦੀ ਤੋਂ।
ਜੀ।
ਆਪਣਾ ਅਸਲ ਤੇ ਜਿਹੜਾ ਨਾਨਕਸਰ ਦਾ ਮੁੱਦਾ ਚੱਲ ਰਿਹਾ ਵਾ ਇਹ ਅਸਲ ਅਸੀਂ ਉਹੀ ਵਿਸ਼ੇ 'ਚ ਅੱਜ ਨਵਨੀਤ ਐਸਐਸਪੀ ਨੂੰ ਮੰਗ ਪੱਤਰ ਦੇਣ ਗਏ ਸੀਗੇ ਵੀ ਭਾਈ ਜਿਹੜਾ ਇਹ ਇੱਥੇ ਗਲਤ ਕੰਮ ਹੋਇਆ ਵਾ ਤੇ ਜਿਹੜੇ ਬੱਚਿਆਂ ਦੀਆਂ ਲਾਸ਼ਾਂ ਆਪਣੇ ਹਰੀਕੇ ਪੱਤਣ ਵਾਲੀ ਨਹਿਰ 'ਚ ਸੁੱਟਤੀਆਂ, ਜਿਹੜਾ ਕੋਈ ਉੱਧ ਬੁੱਧ ਸੁੱਧ ਹੀ ਨਹੀਂ ਲੱਭੀ ਕੋਈ ਕਿੱਥੇ ਗਈਆਂ ਲਾਸ਼ਾਂ ਨਾ।
ਜੀ, ਜੀ ਬਾਈ। ਜੀ,
ਇੱਕ ਆਪਣੇ ਬੀਬੀ ਸਾਹਮਣੇ ਆਈ ਆ, ਉਹਨਾਂ ਦੇ ਜਿਹੜਾ ਉਹਦੇ ਨਾਲ ਕੁਝ ਹੋਇਆ ਵਾ ਜਾਂ ਜਿਹੜੇ ਹੋਰ ਉਹਨੇ ਖੁਲਾਸੇ ਕਰੇ ਆ ਵੀ ਇੱਕ ਕੁੜੀ ਦੀ ਨਾ ਕੋਈ ਉਹਦਾ ਜਿਉਂਦੇ ਦਾ ਪਤਾ, ਨਾ ਮਰੀ ਦਾ ਪਤਾ, ਮਤਲਬ ਪਤਾ ਨਹੀਂ ਕੀ ਕਰਤਾ ਇਹਨਾਂ ਨੇ ਨਾਨਕਸਰ ਵਾਲਿਆਂ ਨੇ। ਉਹਦੇ ਵਿਸ਼ੇ 'ਚ ਅਸੀਂ ਆਪਣੇ ਨਵਨੀਤ ਸਿੰਘ ਜਿਹੜਾ ਐਸਐਸਪੀ ਜਗਰਾਵਾਂ ਵਾਲਾ, ਉਹਨੂੰ ਮੰਗ ਪੱਤਰ ਦੇਣ ਗਏ ਸੀ ਵੀ ਭਾਈ ਇਹ 'ਚ ਸਾਰਾ ਕੁਝ ਲਿਖਿਆ ਵੀ ਇਹ ਤੇ ਕਾਰਵਾਈ ਕਰੋ, ਵੀ ਤੁਸੀਂ ਆਪਦਾ ਵੈਰੀਫਾਈ ਕਰੋ।
ਜੀ।
ਅਸੀਂ ਨਹੀਂ ਕਹਿੰਦੇ ਵੀ ਦੋਸ਼ੀ ਆ, ਵੀ ਪ੍ਰਸ਼ਾਸਨ ਦਾ ਕੰਮ ਆ ਵੀ ਵੈਰੀਫਾਈ ਕਰਨਾ। ਉਹ ਆਪਦੇ ਤੌਰ ਤੇ ਇਹਨੂੰ ਚੱਜ ਨਾਲ ਵੈਰੀਫਾਈ ਕਰੇ ਵੀ ਮਸਲਾ ਹੈ ਕੀ ਆ। ਜੇ ਉਹ ਦੋਸ਼ੀ ਆ, ਉਹਨੂੰ ਕਟਹਿਰੇ 'ਚ ਖੜਾ ਕਰੋ, ਉਹਨੂੰ ਜੇਲ੍ਹ ਅੰਦਰ ਕਰੋ।
ਜੀ ਬਿਲਕੁਲ।
ਤੇ ਜੇ ਤੁਸੀਂ ਨਹੀਂ ਕਰਦੇ, ਢਿੱਲ ਕਰਦੇ ਹੋ, ਫਿਰ ਅਸੀਂ ਆਪਦੇ ਤੌਰ ਤੇ ਐਕਸ਼ਨ ਲਵਾਂਗੇ।
ਜੀ।
ਫਿਰ ਸਾਨੂੰ ਕਾਨੂੰਨ ਨਾ ਸਿਖਾਇਓ।
ਜੀ ਬਿਲਕੁਲ।
ਤੇ ਜਦੋਂ ਅਸੀਂ ਐਸਐਸਪੀ ਕੋਲ ਪਹੁੰਚੇ ਆ, ਉਹਨਾਂ ਦਾ ਰਵੱਈਆ ਹੋਰ ਸੀ। ਬਾਬਾ ਜੀ ਨੇ ਦੱਸਿਆ ਵੀ 751 ਬੰਦੇ ਤੇ ਕੰਧਾਂ ਟੱਪ ਕੇ ਪੁਲਿਸ ਆ ਜਾਂਦੀ ਆ। ਤੇ ਅਸੀਂ ਇੰਨੇ ਬੰਦੇ ਉਹਨਾਂ ਨੂੰ ਮੰਗ ਪੱਤਰ ਦੇਣ ਗਏ, ਉਹਨਾਂ ਦਾ ਰਵੱਈਆ ਹੋਰ ਸੀ। ਉਹ ਕਹਿੰਦੇ ਤੁਸੀਂ ਕੰਪਲੇਨੈਂਟ ਲਿਆਓ ਜਾਂ ਕੋਈ ਹੋਰ ਲਿਆਓ, ਵੀ ਤੁਸੀਂ ਵੈਰੀਫਾਈ ਤਾਂ ਹੁਣ ਕਰ ਹੀ ਸਕਦੇ ਹੋ, ਵੈਰੀਫਾਈ ਤਾਂ ਕਰ ਹੀ ਸਕਦੇ ਹੋ ਵੀ ਮਸਲਾ ਹੈ ਕੀ ਆ। ਕੰਪਲੇਨੈਂਟ ਵੀ ਸਾਰਾ ਕੁਝ ਆ ਜਾਊਗਾ, ਬਿਆਨ ਜੋ ਸਾਰਾ ਕੁਝ ਰਿਕਾਰਡ ਹੋ ਗਏ। ਹੁਣ ਬਾਬਾ ਜੌਨੀ ਆ, ਉਹਦੀ ਆਪਣੇ ਬਾਬਾ ਮਹਿਰੋਂ ਨਾਲ, ਆਪਣਾ ਭਾਈ ਸਾਹਿਬ ਮਹਿਰੋਂ ਨਾਲ ਉਹਦੀ ਰਿਕਾਰਡਿੰਗ ਇੱਕ ਵਾਇਰਲ ਹੋ ਰਹੀ ਆ। ਉਹਦੇ 'ਚ ਇੱਕ ਤਾਂ ਹੁੰਦਾ ਵੀ ਆਪਣੇ ਕੋਲ ਪ੍ਰੂਫ ਹੈ ਨਹੀਂਗਾ, ਉਹਦੇ 'ਚ ਉਹ ਆਪ ਸਵੀਕਾਰ ਕਰ ਰਿਹਾ, ਭਾਈ ਸਾਡੇ ਨਾਲ ਕੰਪਰੋਮਾਈਜ਼ ਕਰੋ, ਵੀ ਦੱਸੋ ਤੁਸੀਂ ਕਿਵੇਂ ਕਰਨਾ ਕੰਪਰੋਮਾਈਜ਼। ਵੀ ਅਸੀਂ ਬਾਬਾ ਲੱਖੇ ਨੇ ਮੈਨੂੰ ਸਪੈਸ਼ਲ ਕਿਹਾ, ਭਾਈ ਮਹਿਰੋਂ ਨਾਲ ਗੱਲ ਕਰੋ, ਵੀ ਆਪਾਂ ਹੋਰ ਕਾਹਦੀ ਗੱਲ ਕਰਨੀ ਉਹਨਾਂ ਨੇ? ਇਹੀ ਵਿਸ਼ੇ ਤੇ ਕੰਪਰੋਮਾਈਜ਼ ਕਰਨਾ। ਜਦੋਂ ਦੋਸ਼ੀ ਨਹੀਂ ਆਪਦਾ ਨਿਡਰ ਹੋ ਕੇ ਬੈਠੇ, ਕਿਸੇ ਨੂੰ ਫੋਨ ਕਾਹਤੋਂ ਲਾਉਂਦੇ ਆ ਉਹ? ਇਸ ਕਰਕੇ ਅਸੀਂ ਕਹਿੰਦੇ ਆ ਭਾਈ ਸਾਹਿਬ ਵੀ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਇਹ ਤੇ ਠੋਕ ਕੇ ਕਾਰਵਾਈ, ਜੇ ਦੋਸ਼ੀ ਹੈ ਤਾਂ ਸਿੱਟੋ ਜੇਲ੍ਹ ਚ ਅੰਦਰ ਸਿੱਟੋ। ਜੇ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਇਹੀ ਰਹੂਗਾ, ਫਿਰ ਅਸੀਂ ਆਪਦੇ ਤੌਰ ਤੇ ਇਹਨਾਂ ਤੇ ਐਕਸ਼ਨ ਲਵਾਂਗੇ, ਫਿਰ ਸਾਨੂੰ ਪ੍ਰਸ਼ਾਸਨ ਕਾਨੂੰਨ ਨਾ ਸਿਖਾਵੇ। ਤੇ ਬਾਕੀ ਬਾਬਾ ਜੀ ਨੇ ਦੱਸਿਆ ਵਾ ਵੀ ਨਿਸ਼ਾਨ ਸਾਹਿਬ ਆਪਾਂ ਨੂੰ ਜੇ ਉੱਥੇ ਲੱਗ ਜੇ ਤਾਂ ਸਭ ਤੋਂ ਵੱਡੀ ਗੱਲ ਤਾਂ ਉਹ ਆ।
ਜੇ ਉਹਦੇ ਲਈ ਸੰਗਤ ਦੀ ਇੱਕ ਮੀਟਿੰਗ ਸੱਦਦੇ ਆ ਸਾਰੀ ਦੀ, ਜੇ ਸੰਗਤ ਕਹੂਗੀ ਤੇ ਅਸੀਂ ਉੱਥੇ ਨਿਸ਼ਾਨ ਸਾਹਿਬ ਲਾਵਾਂਗੇ ਤੇ ਇਹਨਾਂ ਨੂੰ ਪਖੰਡੀਆਂ ਨੂੰ ਬਾਹਰ ਕੱਢਾਂਗੇ।
ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਂ ਜੀ ਆਪਣਾ?
ਮੈਂ ਕਾਮਰੇਡ ਨਿਰਮਲ ਸਿੰਘ, ਤਹਿਸੀਲ ਸੈਕਟਰੀ BNMU C2।
ਜੀ।
ਵਾਹਿਗੁਰੂ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੁਣ ਰਹੇ ਆ, ਮੀਡੀਆ ਦੇ ਵਿੱਚ ਆ ਰਿਹਾ, ਬਹੁਤ ਹੀ ਮੰਦਭਾਗੀ ਘਟਨਾ ਨਾਨਕਸਰ ਠਾਠ ਦੀ। ਮੈਂ ਆਪਣੀ ਜਥੇਬੰਦੀ ਵੱਲੋਂ ਤੇ ਭਰਾਤਰੀ ਜਥੇਬੰਦੀਆਂ ਵੱਲੋਂ ਉਹਦੀ ਘੋਰ ਨਿੰਦਿਆ ਕਰਦਾ ਕਿ ਧਾਰਮਿਕ ਸਥਾਨ ਤੇ ਉਹ ਘਟਨਾਵਾਂ ਵਾਪਰ ਰਹੀਆਂ ਜਿਹੜਾ ਜੰਗਲ ਦਾ ਰਾਜ ਜਿਵੇਂ ਹੁੰਦਾ। ਇਸ ਕਰਕੇ ਅੱਜ ਜਥੇਬੰਦੀਆਂ ਨੇ ਵਿਸ਼ੇਸ਼ ਮੀਟਿੰਗ ਰੱਖੀ ਹੈ ਕਿ ਉਹਦੇ ਲਈ ਕੀ ਕੀਤਾ ਜਾਣਾ ਚਾਹੀਦਾ। ਵੱਡੀ ਗੱਲ ਇਹ ਹੈ ਕਿ ਆਹ ਹੁਣੇ ਇੱਕ ਬੀਬੀ ਦੀ 2-3 ਦਿਨ ਤੋਂ ਮੀਡੀਆ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਮੈਂ ਉਹ ਸਮਝਦਾ ਜਿਵੇਂ ਇਹ ਲੜੀ ਦੀ ਕੜੀ ਤੁਰ ਪਈ ਹੈ ਤੇ ਇਹ ਮੁੱਕਣ ਦਾ ਨਾਂ ਨਹੀਂ ਲੈਂਦੀ। ਉਹ ਬੀਬੀ ਨੇ ਇੰਨੇ ਵਧੀਆ ਸਖਤ ਤੇ ਵਧੀਆ ਬਿਆਨ ਦਿੱਤੇ, ਐਨ ਖੁੱਲ੍ਹ ਕੇ ਸਾਰੀ ਗੱਲ ਦੱਸੀ ਹੈ। ਤਾਂ ਵੀ ਆ ਮੈਂ ਹੁਣ ਸੁਣ ਰਿਹਾ ਵੀਰ ਖਾੜੇ ਤੋਂ ਕਿ ਐਸਐਸਪੀ ਬੈਂਸ ਕੰਨੀ ਕਤਰਾ ਰਿਹਾ, ਕਿਉਂਕਿ ਕੰਨੀ ਉਹ ਕਤਰਾਉਂਦੇ ਹੀ ਆ, ਉਹ ਅਮੀਰਾਂ ਦੀ ਮਦਦ ਕਰਦੇ ਆ, ਗਰੀਬਾਂ ਤੇ ਅਤਿਆਚਾਰ ਕਰਦੇ ਆ। ਇਹ ਬੜੀਆਂ ਸਦੀਆਂ ਤੋਂ ਗੱਲ ਚੱਲੀ ਆ ਰਹੀ ਹੈ, ਪਰ ਹੁਣ ਜ਼ਮਾਨਾ ਬਦਲ ਚੁੱਕਾ ਹੈ, ਤਕਨੀਕੀ ਯੁੱਗ ਹੈ। ਹੁਣ ਗਰੀਬ ਨੂੰ ਵੀ ਸਮਝਣਾ ਚਾਹੀਦਾ ਕਿ ਸਾਡੇ ਹੱਕ ਕੀ ਹੈ। ਦਿਨੋਂ ਦਿਨ ਇਹ ਘਟਨਾਵਾਂ ਵੱਧਦੀਆਂ ਜਾ ਰਹੀਆਂ, ਖਾਸ ਕਰਕੇ ਨਾਨਕਸਰ ਦੇ ਵਿੱਚ ਇਹ ਚੌਥੀ ਘਟਨਾ। ਤੇ ਇੱਕ ਲੜਕੀ ਦਾ ਸਿਰਫ ਉਹਨੂੰ ਵਿਦੇਸ਼ ਭੇਜਣ ਵਾਸਤੇ ਉਹਦੇ ਡਾਕੂਮੈਂਟ ਤਿਆਰ ਕਰਨੇ ਸੀ। ਉਹ ਬੀਬੀ ਬੋਲ ਰਹੀ ਹੈ ਕਿ ਮੈਨੂੰ ਇਹ ਸੰਤ ਕਹਿੰਦੇ ਵੀ ਮੈਂ ਆਪੇ ਸਭ ਕੁਝ ਕਰੂੰ, ਇਹਦੇ ਡਾਕੂਮੈਂਟ ਵੀ ਤਿਆਰ ਕਰੂੰ, ਇਹਨੂੰ ਬਾਹਰ ਵੀ ਭੇਜੂੰ, ਤੇ ਉਹਦੇ ਭਰੋਸੇ ਤੇ ਉੱਥੇ ਛੱਡਤਾ ਉਹਨੇ ਵੀ ਇੱਥੇ ਛੱਡ ਜਾਓ। ਅੱਜ ਤੱਕ ਉਹ ਨਾ ਤਾਂ ਕੁੜੀ ਦਾ ਪਤਾ, ਨਾ ਤਾਂ ਬਾਹਰ ਗਈ ਹੈ, ਨਾ ਇੱਥੇ ਪਤਾ। ਮੈਂ ਹੁਣ ਇਹ ਕਹਿੰਦਾ ਕਿ ਮੈਂ ਇੱਕ ਮਹਿਲਾ ਕਮਿਸ਼ਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸੁਓ ਮੋਟੋ ਲੈ ਕੇ ਇਹਦੇ ਤੇ ਐਕਸ਼ਨ ਲਵੇ। ਅਸੀਂ ਐਪਲੀਕੇਸ਼ਨ ਵੀ ਲਿਖ ਦਿਆਂਗੇ ਕਿ ਮਹਿਲਾਵਾਂ ਤੇ ਹੀ ਜ਼ਿਆਦਾ ਅਤਿਆਚਾਰ ਹੈ, ਪਰ ਇਹ ਪਿੱਛੇ ਜਿਹੇ ਅਸੀਂ ਕੁਝ ਬੱਚਿਆਂ ਦੀ ਵੀ ਵੀਡੀਓ ਆਈਆਂ, ਉਹਦੇ ਕੇਸ ਵੀ ਦਰਜ ਕਰਾਏ ਅਸੀਂ। ਇੱਥੇ ਮਤਲਬ ਨਾਮ ਅੱਜ ਜਿਵੇਂ ਕਹਿ ਕੇ ਬੰਸੀਪੁਰਾ ਸਾਹਿਬ ਹਟੇ ਵੀ ਟ੍ਰੇਨਿੰਗ ਸੈਂਟਰ ਲਾਤਾ, ਇੱਥੇ ਗੇ ਪੈਦਾ ਕਰਦੇ ਆ ਇਹ। ਇਸ ਨਾਨਕਸਰ ਠਾਠ ਦੇ ਵਿੱਚ ਮੁੰਡਿਆਂ ਤੇ ਅਤਿਆਚਾਰ ਹੋ ਰਿਹਾ ਜਿਹੜੇ ਨਾਬਾਲਗ ਆ, ਤੇ ਔਰਤਾਂ ਤੇ ਵੀ ਹੋ ਰਹੇ ਆ। ਜਿਵੇਂ ਹਰੀਕੇ ਪੱਤਣ ਦੀਆਂ ਗੱਲਾਂ ਦੱਸੀਆਂ ਸੀ, ਵੀ ਸੁਣਦੇ ਆ ਕਿ ਉੱਥੇ ਸੱਤ ਲਾਸ਼ਾਂ ਗਾਇਬ ਕਰਤੀਆਂ। ਤੇ ਇੱਥੇ ਵੀ ਸੁਣਿਆ ਜਾਂਦਾ ਕਿ ਨਾਨਕਸਰ ਠਾਠ ਦੇ ਵਿੱਚ ਵੀ ਪਿੱਛੇ ਅਸੀਂ ਸੁਣੀ ਆ ਘਟਨਾ, ਜਦੋਂ ਬੱਚੇ ਨਾਲ ਘਟਨਾ ਵਾਪਰੀ ਵੀ ਇੱਥੇ ਵੀ ਇੱਕ ਹੋਰ ਔਰਤ ਤੇ ਇੱਕ ਇਹ, ਕਈ ਔਰਤਾਂ ਗਾਇਬ ਹੋ ਗਈਆਂ। ਸੋ ਇਹ ਚਿੰਤਾ ਦਾ ਵਿਸ਼ਾ ਹੈ। ਅਸੀਂ ਸੋਚਾਂਗੇ, ਜਥੇਦਾਰ ਸਾਹਿਬ ਖੜ੍ਹੇ ਆ, ਸਾਰਾ ਇਨਸਾਫ ਪਸੰਦ ਲੋਕਾਂ ਨੂੰ ਨਾਲ ਲੈ ਕੇ, ਇਨਸਾਫ ਪਸੰਦ ਜਥੇਬੰਦੀਆਂ ਨੂੰ, ਇਨਸਾਫ ਪਸੰਦ ਜਥੇਬੰਦੀਆਂ ਨੂੰ ਨਾਲ ਲੈ ਕੇ ਤੇ ਹੋਰ ਵੀ ਜਿਹੜੇ ਸਿਰਕੱਢ ਆਗੂ ਆ, ਜਿਹੜਾ ਵੀ ਇਹਦੇ ਵਿੱਚ ਆਉਣਾ ਚਾਹੁੰਦਾ, ਕਿਉਂਕਿ ਇੱਕ ਵੱਡੀ ਮੁਹਿੰਮ ਵਿੱਢਣੀ ਪੈਣੀ ਹੈ। ਅੱਗੇ ਉਹੋ ਜਿਹੀ ਇੱਕ ਉਹ ਤਾਕਤ ਆ ਜਿਹਦੀ ਸੈਂਟਰ ਦੇ ਵਿੱਚ ਵੀ ਪੁਸ਼ਤ ਪਨਾਹੀ ਹੈ ਤੇ ਇੱਥੋਂ ਵਾਲੀ ਪੁਲਿਸ ਨੇ ਤਾਂ ਕਰਨੀ ਕਰਨੀ ਹੈ। ਇਸ ਕਰਕੇ ਉਹਨਾਂ ਨੂੰ ਜਿਵੇਂ ਨਿਸ਼ਾਨ ਸਾਹਿਬ ਆਪਾਂ ਕਿਹਾ ਵੀ ਉੱਥੇ ਝੁਲਾਇਆ ਜਾਵੇ, ਇਹਦੇ ਵਾਸਤੇ ਇੱਕ ਬਹੁਤ ਵੱਡੀ ਪੱਧਰ ਤੇ, ਪੰਜਾਬ ਪੱਧਰ ਤੇ, ਇੰਡੀਆ ਪੱਧਰ ਤੇ ਸਾਨੂੰ ਮੁਹਿੰਮ ਵਿੱਢਣੀ ਚਾਹੀਦੀ ਹੈ। ਥਾਂ ਥਾਂ ਜਾਣਾ ਚਾਹੀਦਾ ਤੇ ਪੂਰਾ ਆਪਦੀ ਤਾਕਤ ਝੋਕਣੀ ਪੈਣੀ ਆ, ਤਾਂ ਇਹ ਡੇਰਾਵਾਦ ਦੇ ਵਿੱਚੋਂ ਇਹ ਕੰਮ ਖਤਮ ਹੋਊਗਾ ਤੇ ਡੇਰਾਵਾਦ ਹੀ ਖਤਮ ਹੋਣੇ ਚਾਹੀਦੇ ਆ, ਕਿਉਂਕਿ ਨਹੀਂ ਤਾਂ ਲੋਕਾਂ ਨੂੰ ਗੁੰਮਰਾਹ ਕਰਕੇ ਉਲਟ ਪਾਸੇ ਲਾਇਆ ਜਾ ਰਿਹਾ, ਉਹਨਾਂ ਦੀ ਬੁੱਧੀ ਨੂੰ ਖੁੰਢਾ ਕੀਤਾ ਜਾ ਰਿਹਾ। ਸੋ ਮੈਂ ਬੇਨਤੀ ਕਰਾਂ ਤੁਹਾਡੇ ਮੀਡੀਏ ਰਾਹੀਂ ਕਿ ਉਹ ਸਮਝਦਾਰ ਲੋਕ, ਖਾਸ ਕਰਕੇ ਬੀਬੀਆਂ ਨੂੰ ਅਪੀਲ ਹੈ ਮੇਰੀ ਵੀ ਉਹ ਸਮਝਣ, ਕਿਉਂਕਿ ਉਹ ਹੀ ਇੱਕ ਅਧਿਆਪਕ ਹੁੰਦੀ ਆ ਮਾਤਾ ਹੀ ਬੱਚੇ ਦੀ। ਉਹ ਜੋ ਜਨਮ ਤੋਂ ਸਿੱਖਿਆ ਦਿੰਦੀ ਹੈ, ਜਦੋਂ ਨਾਲ ਲੈ ਕੇ ਬੱਚਿਆਂ ਨੂੰ ਪਹੁੰਚਦੀ ਹੈ ਉੱਥੇ ਠਾਠਾਂ ਦੇ ਵਿੱਚ, ਤਾਂ ਉਹ ਅਗਾਂਹ ਬੱਚੇ ਵੀ ਉਹੀ ਸਿੱਖਿਆ ਲੈਂਦੇ ਆ। ਸੋ ਮੈਂ ਬੇਨਤੀ ਕਰਾਂ ਖਾਸ ਕਰਕੇ ਮਾਵਾਂ ਨੂੰ, ਭੈਣਾਂ ਨੂੰ ਵੀ ਇਹ ਡੇਰਾਵਾਦ ਦਾ ਖਹਿੜਾ ਛੱਡੋ। ਇਹ ਲੋਪੋ ਸਾਹਿਬ ਕਹਿ ਕੇ ਹਟੇ ਆ ਵੀ ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਦੇਵ, ਨਾਨਕ ਗੁਰੂ ਗੋਬਿੰਦ ਸਿੰਘ, ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ, ਸ੍ਰੀ ਅਬਚਲ ਨਗਰ ਅਪਾਰ। ਉੱਥੇ ਗੁਰਤਾ ਗੱਦੀ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੂੰ, ਤੇ ਹੁਣ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਹੀ ਸਭ ਕੁਝ ਹੈ। ਇਹ ਤੋਂ ਸਿਵਾਏ ਸਾਨੂੰ ਕਿਸੇ ਮੂਹਰੇ ਝੁਕਣਾ ਨਹੀਂ ਚਾਹੀਦਾ। ਅਣਖ ਤੇ ਗੈਰਤ ਨੂੰ ਕਾਇਮ ਰੱਖੋ। ਮੈਂ ਇਹਨਾਂ ਸ਼ਬਦਾਂ ਨਾਲ ਹੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਪ੍ਰਧਾਨ ਆ, ਪਿੰਡ ਸੱਜਾਵਾਲ।
ਅੱਜ ਆਪਾਂ ਪ੍ਰਧਾਨ ਜੀ, ਅੱਜ ਗੁਰੂ ਘਰ ਦੇ ਵਿੱਚ ਇਕੱਤਰ ਹੋਏ ਆ ਇੱਕ ਵਿਸ਼ੇਸ਼ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ। ਉਹ ਵਿਸ਼ਾ ਹੈਗਾ ਕਿ ਬਾਬੇ ਲੱਖੇ ਦੀ ਇੱਕ ਵੀਡੀਓ ਜਨਤਕ ਹੋ ਰਹੀ ਆ ਜੀ, ਜਿਹਦੇ ਵਿੱਚ ਉਹਨੇ ਟਰੈਕ ਸੂਟ ਪਾਇਆ ਜੀ, ਗੁਰਮਰਿਆਦਾ ਦੀ ਉਲੰਘਣਾ ਕੀਤੀ ਆ। ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਮੈਂ ਪਹਿਲਾਂ ਤਾਂ ਮੀਡੀਆ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਾਨੂੰ ਮੂੰਹ ਰੂਪ ਕੀਤਾ।
ਜੀ।
ਦੂਜੀ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਜਰਾਬਾਂ ਵਾਲੀ ਗੱਲ ਦੱਸੀ ਆ ਜਾਂ ਟਰੈਕ ਸੂਟ ਵਾਲੀ ਗੱਲ ਦੱਸੀ ਆ, ਪਹਿਲਾਂ ਤਾਂ ਮੈਂ ਲੱਖਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ, ਉਦੋਂ ਟਰੈਕ ਸੂਟ ਦੱਸਿਆ ਸੀ ਪਾਉਣੇ ਵੀ ਆਪਾਂ ਬਾਣਾ ਲੁਕੋ ਲਈਏ?
ਜੀ। ਜੀ। ਜੀ।
ਇਹ ਤਾਂ ਇੱਕ ਗੁਰੂ ਘਰ ਦੇ ਚੋਰ ਹੋ ਗਏ।
ਜੀ।
ਟਰੈਕ ਸੂਟ ਪਾ ਕੇ ਤਾਂ ਅਸੀਂ ਬਾਣਾ ਲੁਕੋ ਰਹੇ ਨਾ, ਸ੍ਰੀ ਸਾਹਿਬ ਲੁਕੋ ਰਹੇ ਹਾਂ, ਇਹ ਤਾਂ ਉਹਦੇ 'ਚ ਚੋਰ ਬਣ ਗਏ।
ਜੀ।
ਦਸਵੇਂ ਪਾਤਸ਼ਾਹ ਨੇ ਪਰਿਵਾਰ ਇਸੇ ਕਰਕੇ ਵਾਰੇ ਨਾ ਵੀ ਸਾਡੀ ਪਛਾਣ ਦੂਰੋਂ ਰਹੇ ਖਾਲਸੇ ਦੀ, ਵੀ ਦੂਰੋਂ ਸਾਡਾ ਖਾਲਸਾ ਦਿਸੇ।
ਬਿਲਕੁਲ ਜੀ। ਜੀ।
ਜਿਹੜੀ ਤੀਜੀ ਗੱਲ ਮੈਂ ਕਹਿਣਾ ਵਾਂ ਵੀ ਜਿਹੜੀਆਂ ਭੈਣਾਂ ਜਾਂਦੀਆਂ ਜਾਂ ਭਰਾ ਜਾਂਦੇ ਨੇ, ਉਹ ਜਿੱਥੇ ਤੇਗ ਦੇਗ ਫਤਿਹ ਆ, ਉਹਨੂੰ ਮੰਨਣ ਦਾ ਸਾਡਾ ਹੱਕ ਬਣਦਾ।
ਜੀ।
ਜਿੱਥੇ ਤੇਗ ਦੇਗ ਫਤਿਹ ਆ, ਨਾ ਹੀ ਤੇਗ ਆ, ਨਾ ਹੀ ਉੱਥੇ ਦੇਗ ਆ।
ਜੀ। ਜੀ।
ਮੈਂ ਇਹ ਕਹਿੰਦਾ ਵੀ ਜਿਹੜੇ ਲੋਕ ਮੰਨਦੇ ਆ, ਉਹ ਮੰਨਦੇ ਕਾਸ ਨੂੰ ਆ?
ਜੀ ਬਿਲਕੁਲ।
ਅਸੀਂ ਮਨੁੱਖ ਨੂੰ ਨਾ ਨਾ ਮੰਨੀਏ।
ਜੀ ਜੀ ਜੀ
ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨੀਏ ਨਾ, ਜਿੱਥੇ ਤੇਗ ਦੇਗ ਫਤਿਹ ਹੁੰਦੀ ਹੈ, ਉੱਥੇ ਤਾਂ ਕੁਝ ਵੀ ਹੈ ਨਹੀਂ।
ਬਿਲਕੁਲ।
ਚੌਥੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ, ਹੋਰ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਨੀ ਮੈਂ ਚਾਹੁੰਦਾ ਵੀ ਜਿਹੜਾ ਨਿਸ਼ਾਨ ਸਾਹਿਬ ਆ ਉੱਥੇ ਲਾਉਣਾ ਵਾ, ਉਹ ਸਭ ਤੋਂ ਵੱਡਾ ਇਕੱਠ ਹੋ ਕੇ ਸਾਡਾ ਨਿਸ਼ਾਨ ਸਾਹਿਬ ਉੱਥੇ ਲੱਗੇ, ਤੇਗ ਦੇਗ ਉੱਥੇ ਫਤਿਹ ਹੋਵੇ, ਫੇਰ ਹੀ ਸਾਡੀ ਖਾਲਸੇ ਦੀ ਜਿੱਤ ਆ। ਜਿਹੜਾ ਕਿ ਇਹਨਾਂ ਨੇ ਅੱਡਾ ਬਣਾ ਛੱਡਿਆ। ਅਸੀਂ ਦੋ ਮੁੰਡਿਆਂ ਦਾ ਅੱਗੇ ਪਰਚਾ ਕਰਾਇਆ, 10 ਸਾਲ ਦੇ ਬੱਚੇ ਦਾ, ਇੱਕ 8 ਸਾਲ ਦੇ ਬੱਚੇ ਦਾ। ਸਾਨੂੰ ਪਤਾ ਵੀ ਜਿਵੇਂ ਉਹ ਅਸੀਂ ਪਰਚੇ ਕਰਾਏ ਆ। ਅਸੀਂ ਉਦੋਂ ਵੀ ਬਿਆਨ ਦਿੱਤੇ ਸੀ, ਬੀਬੀਆਂ ਨੂੰ ਕਿਹਾ ਸੀ ਆ ਵੀ ਤੁਸੀਂ ਬੱਚਿਆਂ ਨੂੰ ਬਚਾ ਲਓ, ਵੀ ਨਾਨਕਸਰ ਬੱਚੇ ਨਾ ਲੈ ਕੇ ਜਾਓ।
ਜੀ ਜੀ ਜੀ।
ਕਿਉਂ ਉਹ ਬੁੜੀਆਂ ਨੇ ਵੀ ਇਹ ਗੱਲ ਆਖੀ ਵੀ ਇਹਨਾਂ ਨੂੰ ਜਨਾਨੀਆਂ ਤਾਂ ਮਿਲਣੋਂ ਹਟ ਗਈਆਂ, ਅੱਖ ਬੱਚਿਆਂ ਤੇ ਰੱਖ ਲਈ ਇਹਨਾਂ ਨੇ।
ਜੀ।
ਬੱਚਿਆਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰਤਾ। ਮੈਂ ਤਾਂ ਆਹੀ ਗੱਲਾਂ ਕਹੂੰਗਾ ਵੀ ਜਿਹੜੀ ਇਹੀ ਸਾਡੇ ਲਈ ਅਪੀਲ ਆ, ਸਾਡੀ ਜਥੇਬੰਦੀ ਬੰਨੀਓ ਤੋਂ ਮੇਰੇ ਬੰਨੀਓ, ਵੀ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਇਸ ਦੇ ਵਿੱਚ। ਜਦੋਂ ਵੀ ਕਿਸੇ ਵੀ ਸਾਨੂੰ ਸੁਨੇਹਾ ਮਿਲੂਗਾ ਇਕੱਠ ਕਰਨਾ, ਅਸੀਂ ਹਮਾਇਤ ਇਹਦੇ ਵਿੱਚ ਲਾਜ਼ਮੀ ਦੇਵਾਂਗੇ ਬਈ ਵੱਧ ਤੋਂ ਵੱਧ ਜਿਹੜੀਆਂ ਜਥੇਬੰਦੀਆਂ ਉਹ ਇਸ ਕੰਮ ਲਈ ਮੂਹਰੇ ਆਉਣ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।